ਚਲੋ ਚੱਲ
ਚਲੋ।
ਚੱਲ ਚੱਲ, ਛੱਡ ਦੋ ਮੈਨੂੰ,
ਚੱਲ ਚੱਲ।
ਆਹ ਦੇਖੋ ਬਾਈ ਜੀ, ਸ਼ਰੇਆਮ ਇਹ ਜਨਾਨੀ ਨੇ ਜੀ ਇੱਥੋਂ ਢਾਬੇ ਤੋਂ ਚੋਰੀ ਕੀਤੀ ਹੈ ਪੰਜਾਹ ਹਜ਼ਾਰ ਰੁਪਏ ਦੀ। ਉੱਥੇ ਉਧਰ ਲੱਗਿਓ, ਉਧਰ ਹੀ ਲੱਗਿਓ ਜਨਾਬ। ਆ ਇਹਨਾਂ ਸਾਰੀ
ਮੈਨੂੰ ਛੱਡ ਤਾਂ ਦੋ, ਮੈਂ ਕਿਹੜਾ ਭੱਜਣ ਲੱਗੀ ਆ, ਮੈਨੂੰ ਛੱਡ ਤਾਂ ਦੋ।
ਨਹੀਂ ਨਹੀਂ ਤੁਹਾਨੂੰ ਦੱਸਾਂਗੇ ਅਸੀਂ। ਹਾਂ ਜਨਾਬ, ਕੀ ਕੀ ਚੱਕਰ ਹੋਇਆ ਜੀ, ਕੀ ਗੱਲ ਕੀਤੀ ਇਹਨਾਂ ਨੇ ਜੀ?
ਇਹਨੇ ਚੋਰੀ ਕੀਤੀ ਹੈ ਜੀ, ਇੱਥੇ ਢਾਬੇ ਤੇ ਕੰਮ ਕਰਦੀ ਸੀਗੀ ਤੇ ਸਾਨੂੰ ਬਾਬੇ ਨੇ ਦੱਸਿਆ ਕਿ ਨਾ ਐਂ ਕਰਕੇ ਪੰਜਾਹ ਹਜ਼ਾਰ ਰੁਪਏ ਕੱਢ ਕੇ ਲੈ ਗਈ।
ਅੱਛਾ ਅੱਛਾ ਅੱਛਾ, ਪੰਜਾਹ ਹਜ਼ਾਰ ਰੁਪਏ ਕੱਢਿਆ ਨੇ।
ਹਾਂ,
ਬੋਲੋ ਤਾਂ ਦੱਸ, ਸੱਚ ਹੈ ਇਹ?
ਬੋਲ,
ਹਾਂਜੀ ਹਾਂਜੀ।
ਹੈ ਮੈਂ ਡੰਡਾ ਫਿਰੋ ਜੀ, ਥਾ- ਥਾਣੇ ਜਾ ਕੇ ਜੋ ਕਰਨਾ ਵੱਖਰੀ ਗੱਲ ਹੈ, ਡੰਡਾ ਫੇਰੋ।
ਨਾ ਜੀ, ਡੰਡਾ
ਮੰਨ ਜਾ ਕਰ ਵੀ ਮੰਨ
ਆਏ ਲੋਟ ਨਹੀਂ ਹੋਣਾ ਜੀ। ਕੱਲ ਨੂੰ ਸਾਡੇ ਕੋਈ ਚੋਰੀ ਹੋਰ ਕਰੂਗਾ ਜੀ।
ਮੰਨ ਜਾ, ਭੈੜੀ ਬਹੁਤ ਕਰਾਂਗੇ ਤੇਰੇ ਨਾਲ।
ਹਾਂਜੀ, ਮੈਂ ਕ- ਚੱਕਿਆ ਗਾ।
ਕੱਲ ਨੂੰ ਕਿੰਨੇ ਦੀ ਚੋਰੀ ਕੀਤੀ ਹੈ?
ਆਹੀ ਜੀ ਪੰਜਾਹ ਹਜ਼ਾਰ ਦੀ।
ਜਨਾਬ ਤੁਸੀਂ ਖੜੇ ਹੋ ਜੀ, ਮਾੜਾ ਮਾੜਾ ਤੁਸੀਂ ਕ- ਕਹੋ ਨਾ ਜੀ, ਡੰਡਾ ਵੰਡਾ ਫਿਰ ਉਹਨਾਂ ਦੇ ਨਾਲ ਥੋੜੀ ਹੈ।
ਇਹਨੂੰ ਥਾਣੇ 'ਚ ਹੀ ਦੱਸਾਂਗੇ, ਥਾਣੇ 'ਚ ਹੀ ਦੱਸਦੇ ਹਾਂ ਤੈਨੂੰ, ਥਾਣੇ 'ਚ ਹੀ ਦੱਸਾਂ।
ਨਹੀਂ ਜੀ, ਤੁਸੀਂ ਇੱਥੇ ਹੀ ਕਰ ਲਓ ਜਿਹੜੀ ਗੱਲ ਕਰਨੀ ਹੈ ਮੇਰੇ ਨਾਲ।
ਨਹੀਂ ਨਹੀਂ, ਇੱਥੇ ਕਿਉਂ? ਥਾਣੇ ਕਰਦੇ ਤੇਰੇ ਨਾਲ ਗੱਲ। ਚੋਰੀ ਕਰਦੀ ਆ ਤੂੰ,
ਥਾਣੇ 'ਚ ਕੀ ਕਰਨਾ, ਤੁਸੀਂ ਇੱਥੇ ਹੀ ਕਰ ਲਓ।
ਕੀ ਕਰ ਲਗੇ ਇੱਥੇ?
ਇੱਥੇ ਹੀ ਗੱਲ ਨਿਬੇੜ ਲਓ ਜਿਹੜੀ ਨਿਬੜਦੀ ਹੈਗੀ।
ਕੀ ਕਰ ਲਗੇ ਇੱਥੇ?
ਕੀ ਨੀ ਮੇੜੀ ਤੈਨੂੰ
ਕੀ ਨਿਬੜ ਲਗੇ?
ਥਾਣੇ 'ਚ ਐਵੇਂ ਬੇਇੱਜ਼ਤੀ
ਕੀ ਨਿਬੜ ਗਏ?
ਕੀ ਨੀ ਮੇੜੀ
ਹੋਊਗੀ ਲੋਕਾਂ 'ਚ।
ਕਿਉਂ?
ਨਾ ਜੀ।
ਕੀ ਕਰਦੀ ਸੀ ਇੱਥੇ?
ਕਰਦੀ ਤੂੰ ਦੱਸ ਕੀ ਕਰਦੀ ਸੀ?
ਆ
ਚੱਲ ਚੱਲ, ਲੈ ਕੇ ਆਓ
ਚੱਲ
ਕਿੱਥੇ ਲੈ ਕੇ ਜਾ ਰਹੇ ਹੋ ਮੈਨੂੰ?
ਥਾਣੇ,
ਚੱਲ ਚੱਲ, ਦੱਸਾਂਗੇ ਤੈਨੂੰ।
ਹੈ,
ਦੱਸਦੇ ਆ ਜਾ।
ਚੱਲ ਚੱਲ,
ਮੈਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਥਾਣੇ 'ਚ ਨਾ ਲੈ ਕੇ ਜਾਓ, ਮੇਰੇ ਜਵਾਕ ਛੋਟੇ ਛੋਟੇ ਨੇ।
ਕੀ ਗਲਤੀ ਹੋ ਗਈ ਤੇਰੇ ਤੋਂ?
ਚੋਰੀਆਂ ਕਰਦੀ ਫਿਰਦੀ
ਅੱਧਾ ਦੱਸਦੇ ਹਾਂ, ਦੋਸਤੋ, ਜਿਹੜੀ ਇਹ ਔਰਤ ਤੁਸੀਂ ਦੇਖ ਰਹੇ ਹੋ ਜੀ, ਇਹਨੇ ਢਾਬੇ ਦੇ ਉੱਤੋਂ ਬਾਈ ਜੀ ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਦੀ ਚੋਰੀ ਕੀਤੀ ਹੈ ਤੇ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ ਜਨਾਬ, ਕੀ ਗੱਲ ਹੋਈ ਜੀ, ਕੀ ਚੱਕਰ ਪਿਆ
ਇਹ ਇੱਥੇ ਚੋਰੀ ਕਰਦੀ ਸੀਗੀ ਢਾਬੇ ਤੇ।
ਜੀ?
ਹਾਂਜੀ, ਤੇ ਸਾਨੂੰ ਕੰਪਲੇਂਟ ਕੀਤੀ ਹੈ ਜੀ, ਤੇ ਅਸੀਂ ਹੁਣੇ ਪਹੁੰਚ ਗਏ ਜੀ।
ਠੀਕ ਹੈ ਜੀ। ਅੱਛਾ ਜੀ, ਹਾਂ,
ਨਾ ਜੀ, ਮੈਂ ਕੋਈ ਚੋਰੀ ਨਹੀਂ ਕੀਤੀ ਹੈਗੀ, ਸਾਰੇ ਝੂਠ ਬੋਲਦੇ ਆ।
ਵੀਡੀਓ ਬਣਾਓ ਇਹਦੀ ਯਾਰ, ਵੀਡੀਓ ਬਣਾਓ ਯਾਰ।
ਵੀਡੀਓ ਬਣਾ ਦਿਓ।
ਠੀਕ ਹੈ।
ਮੇਰੀ ਵੀਡੀਓ ਕਾਹਦੇ ਵਾਸਤੇ ਬਣਾਉਣੀ ਹੈ ਤੁਸੀਂ?
ਦੇਖੋ ਮੈਡਮ, ਕੀ ਚੱਕਰ ਹੋਈ, ਕੀ ਗੱਲ ਹੋਈ ਹੈ? ਤੁਸੀਂ ਇਹਨਾਂ ਨੂੰ ਮਤਲਬ ਫੜ ਰਹੇ ਹੋ?
ਢਾਬੇ ਤੇ ਚੋਰੀ ਕੀਤੀ ਉਹਨੇ ਪੈਸਿਆਂ ਦੀ।
ਅੱਛਾ, ਤਾਂ ਫਿਰ ਚੋਰੀ ਕੀਤੀ? ਇਹ ਤਾਂ ਮੰਨਦੀ ਨਹੀਂ ਕਿ ਮੈਂ ਚੋਰੀ ਨਹੀਂ ਕੀਤੀ ਜੀ।
ਕੋਈ ਨਾ, ਬਣਾਵਾਂਗੇ
ਨਹੀਂ ਨਹੀਂ ਜੀ,
ਕੋਈ ਨਾ, ਬਣਾਉਨੇ ਇਹਨੂੰ ਜੀ,
ਜੀ ਇਹਨੂੰ।
ਕੌਣ ਕਹਿੰਦਾ ਵੀ ਮੈਂ ਚੋਰੀ ਕੀਤੀ ਹੈ?
ਬਣਾਉਨੇ ਆ।
ਮੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦੀ ਨੂੰ।
ਤੁਹਾਡਾ ਮਾਲਕ ਕਹਿ ਰਿਹਾ ਜੀ ਚੋਰੀ ਕੀਤੀ ਹੈ। ਤੁਹਾਡੇ ਮਾਲਕ ਨੂੰ ਅਸੀਂ ਫੋਨ ਲਾ ਕੇ ਬੁਲਾ ਲੈਂਦੇ ਕਹੋਗੇ ਤਾਂ ਠੀਕ ਹੈ। ਤੁਹਾਡੇ ਮਾਲਕ ਨੇ ਇਹ ਗੱਲ ਕਹੀ ਹੈ ਵੀ ਇਹ ਬ- ਜਿਹੜੀ ਅ, ਸਾਡੀ ਕੰਮ ਕਰਨ ਵਾਲੀ ਸੀ। ਤੁਸੀਂ ਕੰਮ ਕਰਦੇ ਹੋ?
ਹਾਂਜੀ, ਮੈਨੂੰ ਕੰਮ ਕਰਦੀ ਨੂੰ ਤਾਂ ਦੋ ਸਾਲ ਹੋ ਗਏ ਇੱਥੇ।
ਦੋ ਸਾਲ ਹੋ ਗਏ ਤੇ ਦੋ ਸਾਲ ਦੇ ਵਿੱਚ ਇਹਨੇ ਤੁਹਾਡੇ ਤੇ ਪਹਿਲਾਂ ਨਹੀਂ ਇਲਜ਼ਾਮ ਲਾਤਾ?
ਹਾਂਜੀ। ਇਲਜ਼ਾਮ ਹੁਣ ਦੇਖੋ ਜੀ, ਇੱਥੇ ਦੁਨੀਆ ਢਾਬੇ ਤੇ ਆਉਂਦੀ ਜਾਂਦੀ ਹੈਗੀ, ਹੁਣ ਇਹਦਾ ਮਤਲਬ ਇਹ ਨਹੀਂ ਵੀ ਚੋਰੀ ਮੈਂ ਕੀਤੀ ਹੈਗੀ।
ਤੇ ਥੋੜਾ ਮਾਲਕ ਨੇ ਕਹਿੰਦਾ ਤੂੰ ਚੋਰੀ ਨਹੀਂ ਕੀਤੀ ਹੈ।
ਨਹੀਂ ਜੀ।
ਬੁਲਾ ਲੈਂਦੇ ਆ ਬਾਈ ਯਾਰ ਆਪਣਾ ਇੱਕ ਮਿੰਟ ਜੀ।
ਆਇਓ ਜੀ ਮਾੜਾ ਜਿਹਾ।
ਚਲੋ ਤੁਸੀਂ ਅ, ਅ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਹੁਣ ਪਤਾ ਲੱਗ ਜਾਊਗਾ। ਬਾਈ ਅਸੀਂ ਗੱਲ ਬਾਈ ਕੀ ਬੜਾ ਉੱਚੀ ਬੋਲਿਓ ਹਨਾ, ਕੀ ਚੱਕਰ ਹੋਇਆ ਬਾਈ?
ਸਤਿ ਸ਼੍ਰੀ ਅਕਾਲ।
ਇਹ ਕਹਿੰਦੀ ਮੈਂ ਚੋਰੀ ਨਹੀਂ ਕੀਤੀ।
ਚੋਰੀ ਬਾਈ ਇੱਥੇ ਭਾਂਡੇ ਮਾਂਜਦੀ ਹੈ ਤੇ ਸਫਾਈ ਕਰਦੀ ਹੈ।
ਜੇ ਭਾਂਡੇ ਦੇ- ਅ, ਭਾਂਡੇ ਤੇ ਸਫਾਈ ਕਰਦੀ ਹੈ ਜੀ, ਪਰ ਉਹਨਾਂ ਨੇ ਜਮੇ ਸਫਾਈ ਕਰਤੀ, ਪਤਾ ਨਹੀਂ ਲੱਗਿਆ ਜੀ ਕੀ ਕੁਛ ਹੋ ਗਿਆ।
ਹਾਂ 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 ਹਾਂ।
ਅ, ਕੀ ਚੱਕਰ ਕੀ ਪਿਆ ਬਾਈ ਇਹ?
ਚੱਕਰ ਹੁਣ ਬਾਈ ਆਉਂਦਾ ਨੂੰ ਹੋ ਗਿਆ ਮਹੀਨਾ ਡੇਢ ਮਹੀਨਾ ਇੱਥੇ ਕੰਮ ਕਰਦੇ ਨੂੰ, ਤੇ ਠੀਕ ਸੀਗਾ, ਅੱਜ ਪਤਾ ਨਹੀਂ ਕਿਵੇਂ।
ਠੀਕ ਹੈ ਜੀ। ਪਹਿਲਾਂ ਕੋਈ ਇਹੋ ਜਿਹਾ ਇਹਨੇ ਘ- ਘਟਨਾ ਨੂੰ ਅੰਜਾਮ ਨਹੀਂ ਦਿੱਤਾ ਬਾਈ?
ਨਹੀਂ ਨਹੀਂ, ਪਹਿਲਾਂ ਨਹੀਂ।
ਤੇ ਪੰਜਾਹ ਹਜ਼ਾਰ ਰੁਪਈਆ ਬਾਈ ਚੱਕਿਆ ਗਿਆ ਤੋਂ?
ਹਾਂ।
ਇਹ ਕਹਿੰਦੇ ਵੀ ਮੈਂ ਇੱਕ ਰੁਪਈਆ ਵੀ ਨਹੀਂ ਚੱਕਿਆ।
ਨਹੀਂ, ਇੱਥੇ ਵੀ ਗੱਲਾ ਖੁੱਲ੍ਹਾ ਸੀਗਾ ਤੇ ਚੱਕ ਕੇ ਲੈ ਗਈ।
ਦੱਸੋ ਬਾਈ, ਇਹ ਕਹਿੰਦੇ ਗੁੱਲਾ- ਗੱਲਾ ਖੁੱਲਾ ਸੀਗਾ, ਕਹਿੰਦੇ ਵੀ ਜਿਹੜੇ ਗੱਲੇ 'ਚ ਸਾਰੇ ਪੈਸੇ ਸੀਗੇ ਤੇ ਕਹਿੰਦੇ ਸਾਰੇ ਇੱਥੋਂ ਗਾਇਬ ਹੋ ਗਏ। ਬੋਲੋ।
ਉਹ ਝੂਠ ਬੋਲਦੇ ਆ, ਉਹ ਉਹਨਾਂ ਨੂੰ ਉੱਲੂ ਬਣਾਈ ਜਾਂਦੀ ਆ।
ਬੋਲੋ।
ਮੰਨ ਜਾ ਆਪਦੇ ਆਪਾਂ ਨਹੀਂ, ਫਿਰ ਉੱਥੇ ਤਾਂ ਮਨਾਈ ਲਵਾਂਗੇ ਤੈਨੂੰ ਥਾਣੇ 'ਚ ਜਾ।
ਹੈ।
ਦੱਸੋ ਬਾਈ, ਕਿੰਨੇ ਅਹ, ਚੋਰੀ ਕੀਤੀ ਹੈ?
ਹਾਂਜੀ। ਹਾਂਜੀ, ਮੈਂ ਕੀਤੀ, ਮੇਰਾ ਬੱਚਾ ਬਿਮਾਰ ਸੀ, ਮੈਨੂੰ ਇਸ ਕਰਕੇ ਚੋਰੀ ਕਰਨੀ ਪਈ।
ਬਾਈ ਇਹ ਕਹਿੰਦੀ ਮੇਰਾ ਬੱਚਾ ਬਿਮਾਰ ਸੀ, ਮਤਲਬ ਮੈਂ ਤਾਂ ਚੋਰੀ ਕੀਤੀ ਹੈ। ਤਾਂ ਤੁਹਾਨੂੰ ਵੀ ਬਈ ਮਾੜਾ ਹੋਣਾ ਚਾਹੀਦਾ ਵੀ ਜਿਹੜਾ ਬੱਚਾ ਬਿਮਾਰ ਸੀ ਤੁਸੀਂ ਇਹਨੂੰ ਪੈਸੇ ਦਿੰਦੇ ਕਿ ਮੰਗੇ ਨਹੀਂ?
ਮੈਂ ਮੰਗੇ ਨਹੀਂ ਬਾਈ, ਇਹਨੇ ਕਿਹੜਾ ਕਿਹਾ ਹੈ।
ਦੱਸੋ ਬਾਈ, ਇਹ ਕਹਿੰਦੇ ਮੇਰੇ ਤੋਂ ਪੈਸੇ ਨਹੀਂ ਮੰਗੇ ਇਹਨਾਂ ਨੇ।
ਮੈਂ ਕਾਫੀ ਦਿਨ ਪਹਿਲਾਂ ਮੰਗੇ ਸੀ ਕਿ ਮੈਨੂੰ ਪੈਸਿਆਂ ਦੀ ਲੋੜ ਹੈਗੀ ਪੰਜ ਚਾਰ ਹਜ਼ਾਰ ਦੀ। ਇਹ ਕਹਿੰਦੇ ਵੀ ਹਜੇ ਨਹੀਂ ਮਿਲਦੇ ਹੈਗੇ, ਵੀ ਢਾਬੇ ਤੇ ਆਪਣੇ ਕੰਮ ਬਹੁਤ ਘੱਟ ਚੱਲਦਾ ਗਾ। ਆ ਹੁਣ ਵੀ ਦੇਖੋ ਕੋਈ ਗਾਹਕ ਨਹੀਂ ਹੈਗਾ।
ਹੂੰ। ਦੱਸੋ ਬਾਈ, ਇਹ ਸੱਚ ਹੈ?
ਹਾਂ ਹਾਂ ਹਾਂ, ਮੈਂ ਕਿਹਾ ਸੀ, ਮੈਂ ਕਿਹਾ ਠਹਿਰ ਕੇ ਦੇ ਦਾਂਗੇ ਹਜੇ, ਤੇ ਪਤਾ ਹੀ ਨਹੀਂ ਲੱਗਾ ਚੱਕ ਲਿਆ।
ਹੂੰ। ਤੇ ਫਿਰ ਇਹਦਾ ਮਤਲਬ ਇਹ ਥੋੜੀ ਹੈ ਵੀ ਅਹ, ਜੇ ਤੁਹਾਨੂੰ ਉਹਨਾਂ ਨੇ ਕਹਿੰਦਾ ਵੀ ਇਹ ਕੰਮ ਘੱਟ ਆ, ਆਪਣੇ ਕੋਲੇ ਪੈਸੇ ਜੇ ਤੁਹਾਨੂੰ ਰਹਿ ਕੇ ਦੇ ਦਾਂਗੇ, ਤਾਂ ਤੁਸੀਂ ਚੋਰੀ ਕਰਨੀ ਸੀ।
ਮੈਨੂੰ ਜੀ ਬਾਹਲੀ ਐਮਰਜੈਂਸੀ ਪੈ ਗਈ ਸੀ, ਮੈਂ ਬੱਚਿਆਂ ਦੀ ਦਵਾਈ ਲੈਣੀ ਸੀ, ਮੇਰਾ ਮੁੰਡਾ ਬਾਹਲਾ ਸੀਰੀਅਸ ਸੀ, ਤਾਂ ਕਰਕੇ।
ਬਾਈ ਇੱਕ ਪਾਸੇ ਤਾਂ ਇਹ ਕਹਿੰਦੇ ਵੀ ਕੰਮ ਘੱਟ ਹੈ ਤੇ ਇੱਕ ਪਾਸੇ ਪੈਸੇ ਪੰਜਾਹ ਹਜ਼ਾਰ ਰੁਪਏ ਚੱਕਿਆ ਗਿਆ, ਕੋਈ ਤੁਹਾਨੂੰ ਦੇ ਕੇ ਗਿਆ ਸੀ ਵੀ ਆਧਾਰ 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 ਵਾਲਾ ਸੀ?
ਹਾਂ ਹਾਂ ਬਾਈ, ਦਸ ਹਜ਼ਾਰ ਵਾਲੇ ਸੀਗੇ।
ਅੱਛਾ, ਆਧਾਰ ਆਧਾਰ ਵਾਲੇ ਪੈਸੇ ਸੀਗੇ। ਅੱਛਾ, ਕੌਣ ਸੀ ਬਾਈ ਜਿਹਦਾ ਤੁਸੀਂ ਪੰਜਾਹ ਹਜ਼ਾਰ ਰੁਪਏ ਲੈਣਾ ਸੀਗਾ ਜੀ?
ਉਹ ਆਪਣਾ ਗੱਡੀ ਦਾ ਕਿਰਾਇਆ ਸੀਗਾ ਬਾਈ।
ਅੱਛਾ, ਗੱਡੀ ਦਾ ਕਿਰਾਇਆ ਜੀ।
ਹਾਂ ਹਾਂ
ਮਤਲਬ ਉਹ ਜਿਹੜਾ ਗੱਡੀ ਦਾ ਕਿਰਾਇਆ ਸੀ ਪੰਜਾਹ ਹਜ਼ਾਰ ਰੁਪਇਆ, ਉਹ ਤੁਸੀਂ ਇੱਥੇ ਦੇਖ- ਰੱਖਿਆ ਸੀਗਾ?
ਹਾਂ, ਇੱਥੇ ਰੱਖਿਆ, ਕਿਸੇ ਨੂੰ ਫੜਾਇਆ ਸੀ।
ਅੱਛਾ ਜੀ।
ਉਹ ਬਈ ਉਹ ਕਹਿੰਦਾ ਇੱਕ ਰੱਖ ਲੈ, ਸਾਡਾ ਬੰਦਾ ਦੂਜਾ ਲੈ ਜੂਗਾ, ਤੇ ਉਹ ਬਾਅਦ ਚ ਚੋਰੀ ਹੋ ਗਈ।
ਹੂੰ। ਤੇ ਇਹਦੀ ਬਾਈ ਨਿਗਾਹ ਕਿਵੇਂ ਪਈ ਹੈ?
ਇੱਥੇ ਸਾਹਮਣੇ ਹੀ ਸੀ।
ਅੱਛਾ, ਤਾਂ ਦੱਸੋ ਬਾਈ, ਜੇ ਪੰਜਾਹ ਹਜ਼ਾਰ ਰੁਪਇਆ ਉਹਨਾਂ ਨੇ ਤੁਹਾਡੀ ਸਾਹਮਣੇ ਰੱਖਤਾ ਤਾਂ ਤੁਸੀਂ ਪੰਜਾਹ ਹਜ਼ਾਰ ਰੁਪਇਆ ਚੱਕ ਕੇ ਅਹ, ਚੱਕ ਚੱਕ ਕੇ ਐਂ ਵੀ ਪੰਜਾਹ ਹਜ਼ਾਰ ਚੱਕ ਕੇ ਲੈ ਜਾਓ ਤਾਂ ਬਹੁਤ ਸਮਾਨ ਪਿਆ ਹੁੰਦਾ, ਭਾਂਡੇ ਵੀ ਪਏ ਆ, ਸਮਾਨ ਰਾਸ਼ਨ ਪਾਣੀ ਵੀ ਪਿਆ।
ਹਾਂ,
ਪੈਸੇ ਚੱਕਣ ਦਾ ਮੇਰਾ ਕੋਈ ਮਤਲਬ ਨਹੀਂ ਸੀ, ਬਸ ਇੱਕ ਮੈਨੂੰ ਬੱਚੇ ਦੀ ਮਜਬੂਰੀ ਕਰਕੇ ਸਭ ਕਰਨਾ ਪੈ ਗਿਆ।
ਨਹੀਂ, ਜਦੋਂ ਬੱਚੇ ਦੀ ਮਜਬੂਰੀ ਸੀ, ਬੱਚੇ ਨੂੰ ਮਜਬੂਰੀ ਤੁਹਾਨੂੰ ਨੇ ਜਵਾਬ ਦਿੱਤਾ, ਤੁਸੀਂ ਕਿਸੇ ਤੋਂ ਹੋਰ ਵੀ ਉਧਾਰ ਉਧਾਰ ਮੰਗ ਸਕਦੇ ਸੀ। ਇਹ ਥੋੜੀ ਹੈ ਵੀ ਜਿੱਥੇ ਆਪਾਂ ਕੰਮ ਕਰਦੇ ਆ ਉੱਥੇ ਹੀ ਚੋਰੀ ਕਰਨੀ ਹੈ, ਉੱਥੇ ਹੀ ਆਪਾਂ ਡਾਕਾ ਮਾਰਨਾ ਹੈ, ਉੱਥੇ ਆਪਾਂ ਉਹਨਾਂ ਨੂੰ ਲੁੱਟ ਖੋਹ ਕਰਨੀ ਹੈ।
ਹੋਰ ਮੈਨੇ ਜੀ ਕਦੇ ਕਿਸੇ ਨੂੰ ਜਾਣਦੀ ਨਹੀਂ ਹੈਗੀ ਇਹਨਾਂ, ਬਸ ਜ਼ਿਆਦਾ ਤੌਰ ਤੇ ਇਹਨਾਂ ਨਾਲ ਹੀ ਕੰਮ ਕਰਦੀ ਤੇ ਇਹਨਾਂ ਕੋਲ ਹੀ ਰਹਿੰਦੀ ਹਾਂ।
ਬਾਈ ਇਹਨਾਂ ਨੇ ਤੁਹਾਨੂੰ ਲੱਗਦਾ ਵੀ ਪਹਿਲਾਂ ਵੀ ਕਦੇ ਇਹੋ ਜਿਹਾ ਕੰਮ ਕੀਤਾ ਹੋਣਾ?
ਕੀ ਕਹਿ ਸਕਦੇ ਹਾਂ ਬਾਈ ਹੁਣ।
ਹੁਣ ਤੁਸੀਂ ਇਹਨੂੰ ਉਠਾ ਰਹੇ ਹੋ ਬਾਈ।
ਹਾਂ ਹਾਂ, ਬਸ ਹਟਾਵਾਂਗੇ ਹੁਣ।
ਠੀਕ ਹੈ, ਤੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਮਤਲਬ ਤੁਸੀਂ ਖੁਦ ਬੁਲਾਇਆ ਸੀਗਾ?
ਹਾਂ, ਖੁਦ ਬੁਲਾਇਆ ਮੈਂ।
ਤੁਹਾਨੂੰ ਇਹਨਾਂ ਨੇ ਬੁਲਾਇਆ ਜੀ?
ਹਾਂਜੀ ਹਾਂਜੀ, ਇਹਨਾਂ ਨੇ ਫੋਨ ਕੀਤਾ ਜੀ। ਅਸੀਂ ਇੱਥੇ ਚੌਂਕੀ 'ਚ ਸੀਗੇ ਜੀ।
ਠੀਕ ਹੈ ਜੀ।
ਇਹ ਕਹਿੰਦੇ ਐਂ ਕਰਕੇ ਚੋ- ਚੋਰੀ ਕੀਤੀ ਜੀ ਇਹਨਾਂ ਨੇ।
ਠੀਕ ਹੈ ਜੀ। ਤੇ ਹੁਣ ਬਾਈ ਫਿਰ ਕੀ ਜਨਾਬ ਤੁਸੀਂ ਜਿਹੜੀ
ਇਹਨੂੰ ਸਜ਼ਾ ਦੇਵਾਂਗੇ ਜੀ।
ਨਾ
ਠੀਕ ਹੈ ਜੀ,
ਨਹੀਂ ਨਹੀਂ, ਸਜ਼ਾ ਤਾਂ ਤੈਨੂੰ ਮਿਲੂਗੀ।
ਨਾ ਜੀ, ਮੇਰੇ ਬੱਚੇ, ਮੇਰਾ ਬੱਚਾ ਤਾਂ ਬਿਮਾਰ ਆ ਮੈਨੂੰ।
ਪੰਜਾਹ ਹਜ਼ਾਰ ਵਾਪਸ ਕਰ ਦਿਓ, ਪੰਜਾਹ ਹਜ਼ਾਰ ਵਾਪਸ ਕਰ ਦਿਓ।
ਹਾਂਜੀ। ਪੈਸੇ ਤਾਂ ਜੀ ਹੁਣ ਮੇਰੇ ਤੋਂ ਚੱਲ ਗਏ।
ਦੇਖੋ ਜੀ, ਇਹ ਵੀ ਕਹਿ ਰਹੀ ਹੈ ਕਿ ਜਿਹੜੇ ਪੈਸੇ ਸੀ ਮੇਰੇ ਚੱਲ ਗਏ, ਪੰਜਾਹ ਹਜ਼ਾਰ ਰੁਪਇਆ ਮੈਥੋਂ ਚੱਲ ਗਿਆ ਜੀ, ਠੀਕ ਹੈ, ਤੇ ਮਤਲਬ ਕੀ ਹੈ, ਮੈਂ ਪੈਸੇ ਵੀ ਨਹੀਂ ਵਾਪਸ ਕਰ ਸਕਦੀ ਤੇ ਹੋਰ ਮੇਰੇ ਕੋਲੇ ਅਹ, ਅਹ, ਕੀ ਹੈ, ਮੈਨੂੰ ਅਹ, ਸਜ਼ਾ ਵੀ ਨਾ ਦਿੱਤੀ ਜਾਵੇ। ਬਈ ਤੁਸੀਂ ਪ੍ਰਸ਼ਾਸਨ, ਲੋਕ ਪ੍ਰਸ਼ਾਸਨ ਨੂੰ ਮਾੜਾ ਕਹਿੰਦੇ ਆ, ਪ੍ਰਸ਼ਾਸਨ ਮਾੜਾ ਹੈ, ਪੈਸੇ ਲੈ ਕੇ ਮਤਲਬ ਵਿਕ ਜਾਂਦਾ, ਉਹਦੇ ਲਈ ਤੁਹਾਡੀ ਕੀ ਸਲਾਹ, ਕੀ ਰਾਏ ਹੈ ਜੀ?
ਮੈਨੂੰ ਸਜ਼ਾ ਦੇ।
ਕੋਈ ਮਾੜਾ ਨਹੀਂ, ਇਹ ਇਹੋ ਜਿਹੇ ਲੋਕ ਬਦਨਾਮ ਕਰਦੇ ਇੱਦਾਂ ਦੇ।
ਹੂੰ।
ਦੱਸੋ ਬਾਈ।
ਨਹੀਂ ਜੀ, ਬਦਨਾਮ ਵਾਲੀ ਕੋਈ ਗੱਲ ਨਹੀਂ ਹੈਗੀ, ਬਸ ਮੇਰੀ ਜਿਹੜੀ ਮਜਬੂਰੀ ਸੀ ਮੈਂ ਤੁਹਾਨੂੰ ਦੱਸਤੀ ਕਿ ਮੇਰੇ ਕੋਲ ਹੁਣ ਪੈਸੇ ਵਾਪਸ ਕਰਨ ਨੂੰ ਵੀ ਹੈ ਨਹੀਂ ਗੇ।
ਸਜ਼ਾ ਤਾਂ ਬੀਬਾ ਤੈਨੂੰ ਹੋਊਗੀ।
ਨਾ ਜੀ, ਮੈਨੂੰ ਸਜ਼ਾ ਨਾ ਦਿਓ।
ਨਹੀਂ ਨਹੀਂ, ਹੋਊਗੀ ਸਜ਼ਾ ਤਾਂ ਤੈਨੂੰ।
ਜੇ ਤੁਸੀਂ ਮੈਨੂੰ ਬੱਚਿਆਂ ਖਾਤਰ ਤਾਂ ਮੈਨੇ ਇੰਨਾ ਕੁਛ ਕੀਤਾ, ਜੇ ਤੁਸੀਂ ਮੈਨੂੰ ਸਜ਼ਾ ਦੇਤੀ ਬੱਚਿਆਂ ਦਾ ਕੁਛ ਵੀ ਨਹੀਂ ਬਣਨਾ।
ਦੂਜੀਆਂ ਜਨਾਨੀਆਂ ਵੀ ਬਦਨਾਮ ਹੁੰਦੀਆਂ ਨੇ ਫਿਰ ਇਸ ਤਰ੍ਹਾਂ।
ਨਹੀਂ ਫਿਰ ਆਹ ਵੀ ਲੇਡੀਜ਼ ਹੈ, ਇਹ ਵੀ ਜੌਬ ਕਰਦੇ ਆ, ਇਹਨਾਂ ਇਹਨਾਂ ਦੀ ਫਿਰ ਇਹਨਾਂ ਦਾ ਕਿਸੇ ਨੇ ਗੱਲ ਗੱਲ ਹੀ ਨਹੀਂ ਸੁਣੀ ਗੱਲ ਜੇ ਤੁਹਾਨੂੰ ਛੱਡਤਾ ਪੰਜਾਹ ਹਜ਼ਾਰ ਰੁਪਏ ਦੇ ਦਿਓ, ਉਹ ਕਹਿੰਦੇ ਪੰਜਾਹ ਹਜ਼ਾਰ ਤੁਹਾਨੂੰ ਵਾਪਸ ਕਰ ਦਿਓ ਜੀ।
ਹੁਣ ਇਹ ਇਹ ਲੇਡੀਜ਼ ਨੇ ਇਹ ਕੰਮ ਕਰਦੇ ਨੇ ਜੀ, ਇਹ ਪੜ੍ਹੇ ਲਿਖੇ ਨੇ, ਮੈਂ ਜੀ ਅਨਪੜ੍ਹ ਹਾਂ, ਮੈਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ।
ਚਲੋ ਥਾਣੇ ਲੈ ਕੇ ਚੱਲੋ ਯਾਰ।
ਨਾ ਜੀ, ਮੈਨੂੰ ਥਾਣੇ ਨਾ ਲੈ ਕੇ ਜਾਓ।
ਨਹੀਂ ਨਹੀਂ, ਥਾਣੇ ਤੋਂ ਜਾਣਾ ਪਊਗਾ।
ਨਾ ਮੈਡਮ ਜੀ, ਮੈਨੂੰ ਥਾਣੇ ਨਾ ਲੈ ਕੇ ਜਾਓ, ਮੈਨੂੰ ਛੱਡ ਨਾ ਜੀ।
ਨਹੀਂ ਨਹੀਂ, ਥਾਣੇ ਤੋਂ ਜਾਣਾ ਪਊਗਾ।
ਦੇਖੋ ਬਾਈ, ਇਹ ਜਿਹੜੀ ਔਰਤ ਹੈ ਇਹਨੇ ਸ਼ਰੇਆਮ ਇੱਥੇ ਚੋਰੀ ਕੀਤੀ ਹੈ ਜੀ ਤੇ ਇਹ ਮੰਨਦੀ ਨਹੀਂ ਵੀ ਤੁਸੀਂ ਦੇਖੋ ਸਹੀ ਸੀ ਦੱਸੋ ਵੀ ਅਹ, ਬੱਚਾ ਮਾਰ ਇੱਕ ਆਪਣਾ ਬੱਚਾ ਮਾਰਦਾ ਸੀਗਾ, ਝੂਠ ਬੋਲ ਰਹੇ ਹੋ ਹੈ? ਕਿਉਂ ਝੂਠ ਬੋਲ ਰਹੇ ਹੋ? ਅੱਗੇ ਆਓ। ਹੈ
ਮੈਨੂੰ ਹੋਰ ਲੋੜ ਸੀ ਜੀ ਪੈਸੇ, ਮੇਰੇ ਬੱਚੇ ਦਾ ਤਾਂ ਮੈਂ ਜਾਣ ਕੇ ਕਰਿਆ ਸੀਗਾ।
ਕੀ ਕੀ ਲੋੜ ਸੀ?
ਸਮਾਨ ਲੈ ਕੇ ਆਉਣਾ ਸੀ।
ਹੈ ਸਮਾਨ ਕਿਹੜਾ ਸਮਾਨ ਲੈ ਕੇ ਆਉਣਾ ਸੀ?
ਸਮਾਨ।
ਸਮਾਨ ਕਿਹੜਾ?
ਚਿੱਟਾ ਸਰ।
ਦੇਖੋ ਜੀ, ਇਹ ਪਹਿਲਾਂ ਇਹਨੇ ਮਤਲਬ ਝੂਠ ਮਾਰਿਆ ਜੀ ਵੀ ਮੇਰਾ ਬੱਚਾ ਬਿਮਾਰ ਸੀਗਾ ਜੀ। ਬੱਚੇ ਤੋਂ ਬਾਅਦ ਇਹ ਜਿਹੜੀ ਔਰਤ ਹੈ ਜੀ, ਇਹ ਨਸ਼ਾ ਕਰਦੀ ਹੈ, ਚਿੱਟਾ ਪੀਂਦੀ ਹੈ ਜੀ। ਤੇ ਇਹ ਜਿਹੜੀ ਔਰਤ ਦੇ ਖੁਲਾਸੇ ਹੋਏ ਆ, ਪਤਾ ਲੱਗਦਾ ਵੀ ਇਹਨੇ ਜਿਹੜਾ ਇਹ ਸਭ ਕੁਝ ਕੀਤਾ ਹੈ, ਉਹਦੇ ਲਈ ਚਿੱਟੇ ਚਿੱਟਾ ਪੀਣ ਲਈ ਇਹਨੇ ਜੋ ਵੀ ਇਹ ਮਤਲਬ ਕੀ ਹੈ ਘਟਨਾ ਨੂੰ ਅੰਜਾਮ ਦਿੱਤਾ ਹੈ। ਜਿਹੜਾ ਇਹਨਾਂ ਤੇ ਤੁਸੀਂ ਹੁਣ ਕੀ ਅਹ, ਸ਼ਿਕੰਜਾ ਕੱਸਿਆ ਜਿਹੜੇ ਚਿੱਟਾ ਵੇਚਦੇ ਆ ਜਾਂ ਚਿੱਟਾ ਪੀਂਦੇ ਆ?
ਜਿਹੜੇ ਵੇਚਦੇ ਜੀ, ਇਹੋ ਜਿਹੇ ਵੇਚ ਵੇਚ ਕੇ ਕੋਠੀਆਂ ਪਾਈ ਜਾਂਦੇ ਆ, ਤੇ ਜਿਨ੍ਹਾਂ ਦੇ ਘਰ ਪੱਟੇ ਆ ਇਹਨਾਂ ਨੇ, ਤੇ ਉਹਨਾਂ ਦਾ ਕੀ ਹਾਲ ਆ?
ਹੂੰ ਹੂੰ ਜੀ
ਜਿਨ੍ਹਾਂ ਦੇ ਐਡੇ ਐਡੇ ਪੁੱਤ ਮਾਰਤੇ ਇਹਨਾਂ ਨੇ, ਚਿੱਟਾ ਵੇਚ ਵੇਚ ਕੇ ਆਪਦੇ ਮਹਿਲ ਪਾਲੇ ਇਹਨਾਂ ਨੇ।
ਹੂੰ ਨਹੀਂ ਫਿਰ ਬੁਲਡੋਜ਼ਰ ਇਹਨਾਂ ਦਾ ਵੀ ਕਰਦੇ ਹੋ ਤੁਸੀਂ?
ਇਹਨਾਂ ਦੇ ਢਾਵਾਂਗੇ।
ਨਾ
ਠੀਕ ਹੈ।
ਨਹੀਂ ਨਹੀਂ, ਢਾਵਾਂਗੇ ਢਾਵਾਂਗੇ।
ਜੀ, ਸਾਡਾ ਘਰ ਨਾ ਢਾਇਓ।
ਹੂੰ ਦੱਸੋ ਬਾਈ, ਹੁਣ ਤੱਕ ਜਿਹੜੀ ਤੁਸੀਂ ਕੈਮਰੇ ਕੋਲ ਪੰਜਾਹ ਹਜ਼ਾਰ ਰੁਪਈਆ ਇੱਥੋਂ ਲੈ ਕੇ ਗਏ ਹੋ, ਤਾਂ ਜਿਹੜਾ ਇੱਥੇ ਤੁਸੀਂ ਕੰਮ ਕਰਨ ਦਾ ਅ, ਕੰਮ ਕਰਨ ਦਾ ਇੱਕ ਅ, ਡਰਾਮਾ ਕਰ ਰਹੇ ਸੀ ਵੀ ਤੁਸੀਂ ਕੰਮ ਕਰਦੇ ਹੋ ਜਾਂ ਦੋ ਢਾਈ ਸਾਲ ਤੋਂ ਇੱਥੇ ਕੀ ਲੱਗੇ ਹੋਏ ਹੋ, ਉਹ ਇੱਕ ਡਰਾਮਾ ਸੀਗਾ ਪਿਆ ਸੀ
ਉਹ ਤਾਂ ਜੀ ਕੰਮ ਤਾਂ ਮੈਂ ਇੱਕ ਵੈਸੇ ਕਰਦੀ ਸੀ ਵੀ ਕਿਸੇ ਨੂੰ ਸ਼ੋਅ ਨਾ ਹੋਵੇ ਵੀ ਮੈਂ ਬਿਜ਼ਨਸ ਕਰਦੀ ਹਾਂ।
ਸ਼ੱਕ ਨਾ ਹੋਵੇ। ਲਓ ਜੀ, ਜਿਹੜਾ ਇੱਥੇ ਲੱਗੀ ਹੋਈ ਸੀਗੀ ਜੀ, ਉਹ ਕੰਮ ਕਰਨ ਕਹਿੰਦੀ ਕੰਮ ਤਾਂ ਮੈਂ ਤਾਂ ਕਰਦੀ ਸੀ ਵੀ ਕਿਸੇ ਨੂੰ ਸ਼ੱਕ ਨਾ ਹੋਵੇ। ਕੰਮ ਤਾਂ ਬਾਈ ਜੀ ਦਾ ਇਹ ਚਿੱਟਾ ਪੀਣਾ ਜਾਂ ਚਿੱਟਾ ਵੇਚਣਾ ਹੀ ਦਾ ਇੱਕ ਕੰਮ ਸੀ, ਧੰਦਾ ਸੀ। ਚਿੱਟਾ ਪੀਂਦੀ ਸੀ, ਚਿੱਟਾ ਵੇਚਦੀ ਸੀ। ਕਿੰਨੇ ਦਾ ਚਿੱਟਾ ਹੁਣ ਤੱਕ ਅਹ, ਮਤਲਬ ਤੂੰ ਵੇਚ ਚੁੱਕੀ ਹੈ?
ਇਹ ਤਾਂ ਜੀ ਕੋਈ ਹਿਸਾਬ ਨਹੀਂ ਹੈਗਾ, ਵਾਧੂ ਮੈਂ ਵੇਚਤਾ ਸੀ ਜੀ।
ਨਹੀਂ ਅੰਦਾਜ਼ਾ ਹੈਗਾ ਫਿਰ ਵੀ ਕਿੰਨੇ ਕਿੰਨੇ ਕੁ ਦਾ
ਮਹੀਨੇ ਦੀ ਊਂ ਵੈਸੇ ਅੱਸੀ ਨੱਬੇ ਹਜ਼ਾਰ ਰੁਪਇਆ ਬਣ ਜਾਂਦਾ ਵੇਚਣ ਤੋਂ।
ਤੈਨੂੰ ਤੇ ਪੀਣੀ ਕਿੰਨੇ ਕੁ ਦਾ ਇਹਨੇ ਕਿੰਨੇ ਕੁ ਦਾ ਪੀ ਜਾਂਦੀ ਹੈ?
ਹਾਂ, ਪੀਂਦੀ ਤਾਂ ਜਿਵੇਂ ਹਿਸਾਬ 'ਚ ਹੀ ਆ, ਬਸ ਆਪਦਾ ਮੈਂ ਦਿਨ ਵਿੱਚ ਦੀ ਪੰਜ ਕੁ ਹਜ਼ਾਰ ਦਾ ਪੀ ਜਾਂਦੀ ਹਾਂ।
ਫਿਰ ਵੀ ਮਤਲਬ, ਅਹ, ਕਮਾਈ ਕਿੰਨੀ ਕੁ ਹੈ ਤੁਸੀਂ? ਅੱਸੀ ਹਜ਼ਾਰ ਸੱਤਰ, ਮਤਲਬ ਜੇ ਨੱਬੇ ਹਜ਼ਾਰ ਕਮਾਉਂਦੀ ਹੈ ਫਿਰ ਵੀ ਬਾਈ ਪਚਾਸੀ ਹਜ਼ਾਰ ਰੁਪਏ ਨੂੰ ਕਮਾਈ ਹੈਗੀ ਹੈ।
ਕਮਾਈ ਹੈਗੀ ਅੱਸੀ ਨੱਬੇ ਹਜ਼ਾਰ ਰੁਪਏ।
ਤਾਂ ਕੀ ਕੀ ਪ੍ਰਾਪਰਟੀ ਦੇ ਵਿੱਚ ਕੀ ਕੀ ਕੈਮਰੇ ਸਾਹਮਣੇ ਬੜੀ ਦੀ ਅ, ਤੁਸੀਂ ਜਨਾਬ ਵੀਡੀਓ ਬਣਾਓ ਜੀ, ਪ੍ਰਾਪਰਟੀ ਦੇ ਵਿੱਚ ਕੀ ਕੀ ਦੱਸੋ ਬਈ, ਸਾਰਾ ਕਲੀਅਰ ਕਰੋ।
ਪ੍ਰੋਪਰਟੀ ਦੇ ਵਿੱਚ ਜੀ ਸਾਡੇ ਦ- ਦੋ ਜਗ੍ਹਾ ਘਰ ਨੇਗੇ ਤੇ ਇੱਕ ਸਪੈਸ਼ਲੀ ਕੋਠੀ ਹੈਗੀ ਜੀ ਅਲੱਗ, ਉਹ ਅਸੀਂ ਹਜੇ ਵਰਤੋਂ ਨਹੀਂ ਕੀਤੀ।
ਹੂੰ ਹੂੰ ਅੱਛਾ
ਹਾਂਜੀ, ਘਰਦਿਆਂ ਨੂੰ ਇੱਕ ਗੱਡੀ ਲੈ ਕੇ ਦਿੱਤੀ ਹੈ।
ਦੋਸਤੋ, ਇਹ ਦੇਖੋ ਜੀ ਕਿੱਡਾ ਵੱਡਾ ਬਾਈ ਜਿਹੜੀ ਇਹਦੀ ਕੀ ਹੈ ਕਹਿ ਸਕਦੇ ਆ ਔਰਤ ਨੇ ਕਿੱਡੀ ਵੱਡੀ ਗੇਮ ਪਾਈ ਹੈ, ਕਿੱਡੀ ਦਿਮਾਗੀ ਹੈ ਇਹ। ਆਪਾਂ ਕਹਿੰਦੇ ਵੀ ਦਿਮਾਗ ਦੇ ਨਾਲ ਇਹਨੇ ਇੱਕ ਸਾਰਿਆਂ ਨੂੰ ਬੁੱਧੂ ਬਣਾਇਆ ਹੈ।
ਇੱਥੇ ਇੱਕ ਜਿਹੜਾ ਢਾਬਾ ਹੈ, ਢਾਬੇ ਸਰਦਾਰ ਦਾ ਢਾਬਾ, ਉੱਥੋਂ ਇਹ ਲੱਗਣ ਦੀ ਦਾ ਡਰਾਮਾ ਕੀਤਾ ਹੈ। ਕਮਾਈ ਇਹਦੀ ਹੋਰ ਹੈ, ਕੰਮ ਇਹਦੇ ਹੋਰ ਹੈ। ਕਹਿੰਦੇ ਵੀ ਦੇਖਣ ਚ ਸਾਧ ਤੇ ਅੰਦਰੋਂ ਚੋਰ। ਕੰਮ ਇਹਦੇ ਚੋਰੀ ਦੇ ਕਰਦੀ ਸੀ ਤੇ ਦੇਖਣ ਚ ਇਹ ਸਾਧ ਸੀ, ਪਰ ਕਹਿੰਦੇ ਜਿਹੜੀ ਚੋਰੀ ਹੁੰਦੀ ਆ ਬਾਹਲਾ ਟਾਈਮ ਰਹਿੰਦੀ ਨਹੀਂ, ਫੜੀ ਜਾਂਦੀ ਹੈ। ਤੇ ਤੁਹਾਨੂੰ ਸ਼ੱਕ ਕਿਵੇਂ ਹੋਇਆ? ਤੁਹਾਨੂੰ ਜੀ ਕਿਸੇ ਨਾਲ ਫੋਨ ਆਇਆ ਜਾਂ ਮੈਂ
ਹਾਂਜੀ, ਫੋਨ ਆਇਆ ਸੀ ਢਾਬੇ ਵਾਲਾ।
ਢਾਬੇ ਦਾ ਫੋਨ ਆਇਆ ਸੀ ਜੀ? ਤੇ ਹੁਣ ਤੁਸੀਂ ਇਹਨਾਂ ਤੇ ਫਿਰ ਕਾਰਵਾਈ ਕਰਨ ਲਈ ਤਿਆਰ ਹੋ ਜੀ?
ਹਾਂਜੀ ਹਾਂਜੀ, ਥਾਣੇ 'ਚ
ਨਾ ਜੀ, ਮੇਰੇ ਤਾਂ ਕੋਈ ਕਾਰਵਾਈ ਨਾ ਕਰੋ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ ਮੈਂ ਤੁਹਾਡੇ ਅੱਗੇ।
ਥਾਣੇ ਚੱਲ। ਨਹੀਂ ਨਹੀਂ, ਗਲਤੀ ਨਹੀਂ।
ਜਨਾਬ, ਜਿਵੇਂ ਹੁਣ ਤੁਸੀਂ ਦੋ ਜਣੇ ਆਏ ਹੋ ਇੱਕ ਨੂੰ ਫੜਨ ਲਈ, ਮਤਲਬ ਤੁਹਾਡੇ ਪੁਲਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਨਾਲ ਇਹਨਾਂ ਦੀ ਘਾਟ ਹੈ, ਪੁਲਿਸ ਦੀ ਘਾਟ ਹੈ ਜਾਂ ਇਹੋ ਜਿਹੇ ਲੋਕਾਂ ਨੂੰ ਫੜਨ ਲਈ, ਇਹੋ ਜਿਹੇ ਲੋਕਾਂ ਨੂੰ ਫੜਨ ਲਈ ਹੋਰ ਵੀ।
ਹਾਂਜੀ। ਇਹੋ ਜਿਹੇ ਲੋਕ ਉਹ
ਦੇਖੋ ਜੀ, ਆਪਾਂ ਕਹੀਏ ਜੇ ਦੋ ਮੁਲਾਜ਼ਮ ਆਏ ਤਾਂ ਇਹ ਵੀ ਦੋ ਮੁਲਾਜ਼ਮ ਇਹਨੂੰ ਫੜਨ ਲਈ ਆਏ ਤਾਂ ਹੋਰ ਕਿਉਂ ਨਹੀਂ ਆਏ? ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਗਿਣਤੀ ਵੀ ਘੱਟ ਹੈ, ਤੇ ਜਿਹੜੀ ਐਜ ਚਿੱਟਾ ਵੇਚਣ ਵਾਲੇ ਜਾਂ ਹੋਰ ਮਤਲਬ ਨਸ਼ੇ ਦੇ ਵਪਾਰੀ ਹੈ, ਡੀਲਰ ਕਹਿ ਸਕਦੇ ਆ ਜਾਂ ਚੋਰ ਹੈ, ਉਹਨਾਂ ਨੂੰ ਫੜਨ ਲਈ ਪੰਜਾਬ ਪੁਲਿਸ ਥਾਂ ਥਾਂ ਤੇ ਉਹਨਾਂ ਦੇ ਨਾਕੇ ਲੱਗੇ ਹੋਏ ਹੈ। ਤੇ ਇਹ ਇਹਨਾਂ ਨੇ ਦੋ ਜਣੇ ਨੇ ਮਤਲਬ ਇਹ ਔਰਤ ਨੂੰ ਅੱਗੇ ਦੋਸ਼ ਹੈ ਜੀ, ਗੱਲਾਂ ਵਿੱਚੋਂ ਹੋਰ ਸੀ ਦੇ ਵਿੱਚੋਂ ਗੱਲ ਇਹਦੇ ਹੋਰ ਨਿਕਲੀ ਹੈ। ਤੇ ਤੁਹਾਡੀ ਟੀਮ ਦੇ ਵਿੱਚ ਕਿੰਨੇ ਕਿਹੜੇ ਕਿਹੜੇ ਬੰਦੇ ਆ, ਕਿੰਨੇ ਜਾਣੇ ਨੇ ਟੋਟਲ?
ਅਸੀਂ ਹੈਗੇ ਹਾਂ ਜੀ ਗਿਆਰਾਂ ਜਣੇ।
ਗਿਆਰਾਂ ਜਾਣੇ ਆ।
ਹਾਂਜੀ।
ਤੇ ਉਹ ਕਿੱਥੇ ਕਿੱਥੇ ਕੰਮ ਕਰਦੇ ਆ?
ਅਲੱਗ ਅਲੱਗ ਪਿੰਡਾਂ ਸ਼ਹਿਰਾਂ 'ਚ ਹੀ ਕੰਮ ਕਰਦੇ ਨੇ, ਜ਼ਿਆਦਾਤਰ ਤੇ ਸ਼ਹਿਰਾਂ 'ਚ ਚੱਲਦਾ ਹੈਗਾ ਜੀ।
ਹੈਲੋ
ਤੁਸੀਂ ਪੰਜਾਬੀ ਹੈ, ਬਿਹਾਰੀ ਕਿ ਮਤਲਬ ਜਿਹੜੇ ਨਾਲ ਯੂਪੀ ਦੇ ਵੀ ਬਿਹਾਰੀ ਵੀ ਹੈਗੇ ਆ?
ਨਹੀਂ ਜੀ। ਨਹੀਂ ਜੀ, ਅਸੀਂ ਪੰਜਾਬੀ ਹਾਂ।
ਸਾਰੇ ਪੰਜਾਬੀ ਹੋ।
ਹਾਂਜੀ।
ਫਿਰ ਤੁਸੀਂ ਪੰਜਾਬੀ ਨਾਲ ਪੰਜਾਬੀਆਂ ਕੋਲ ਹੋਰ ਕੋਈ ਕੰਮ ਹੈ ਨਹੀਂਗਾ?
ਨਹੀਂ ਜੀ।
ਤੇ ਤੁਸੀਂ ਪੰਜਾਬੀ ਹੋ ਤੇ ਪੰਜਾਬ ਇਹ ਵੀ ਪੰਜਾਬੀ ਹੈ, ਇਹ ਵੀ ਪੰਜਾਬੀ ਹੈ, ਇਹ ਭੈਣ ਜੀ ਪੰਜਾਬੀ, ਤੇ ਇਹਨਾਂ ਇਹਨਾਂ ਨੇ ਦੇਖੋ, ਤੇ ਮੈਂ ਵੀ ਪੰਜਾਬੀ, ਮੈਂ ਅਸੀਂ ਪੰਜਾਬ ਦਾ ਨਾਂ ਰੋਸ਼ਨ ਕਰਦੇ, ਤੇ ਤੁਸੀਂ ਪੰਜਾਬ ਨੂੰ ਜਮਾਂ ਮਤਲਬ ਕੀ ਹੈ ਬਰਬਾਦੀ ਦੇ ਕੰਢੇ ਤੇ ਲੈ ਕੇ ਆਏ ਹੋ।
ਬਿਹਾਰੀ ਵੀ ਹਾਂਜੀ। ਉਹੀ ਗੱਲ ਹੈ ਜੀ, ਪੜ੍ਹੇ ਲਿਖੇ ਨੇ ਜੀ ਇਹ, ਅਸੀਂ ਅਨਪੜ੍ਹ ਹਾਂ ਜੀ।
ਬੇੜਾ ਗਰਕ ਕਰਤਾ ਹੀ ਇਹਨਾਂ।
ਹਾਂ,
ਦੇਖੋ ਜੀ, ਮੇਰੇ ਤਾਂ ਕੀ ਸਾਰੇ ਹੁਣ ਸਾਰੀ ਦੁਨੀਆ ਹੀ ਕਰਦੀ ਹੈ, ਮੈਂ ਇਕੱਲੀ ਤਾਂ ਦੇਖ ਲਓ ਕਰਦੀ ਨਹੀਂ ਹੈਗੀ।
ਨਹੀਂ ਤੁਸੀਂ ਤਾਂ ਫਿਰ ਜੇ ਜੇ ਦੁਨੀਆ ਕਰਦੀ, ਦੁਨੀਆ ਦੀ ਰੀਸ ਤਾਂ ਨਹੀਂ ਕਰਨੀ ਨਾ, ਚੰਗੇ ਬੰਦੇ ਦੀ ਰੀਸ ਕਰੋ। ਇਹ ਥੋੜੀ ਹੈ ਵੀ ਤੁਸੀਂ ਮਾੜੇ ਬੰਦੇ ਦੀ ਰੀਸ ਕਰਨੀ ਹੈ।
ਚੰਗੇ ਕੰਮ ਨਹੀਂ ਕਰੀਦੇ ਤੁਹਾਡੇ ਤੋਂ।
ਚੰਗੇ ਕੀ ਕਰੀਏ ਜੀ, ਕੰਮ ਹੀ ਹੈ ਨੀ ਗਾ ਕੋਈ ਕਰਨ ਨੂੰ, ਉਰੇ ਕੋਈ ਆਮਦਨੀ ਹੈ ਨਹੀਂ ਸੀ, ਤਾਂ ਕਰਕੇ ਇਹ ਕੰਮ ਕਰਨਾ ਪੈ ਗਿਆ।
ਚੱਲ ਦੱਸਦੇ ਆ ਥਾਣੇ, ਤੈਨੂੰ ਦੱਸਦੇ ਆ।
ਨਸ਼ਾ ਤੇ ਆਮਦਨ ਤੁਸੀਂ ਆਪਦੀ, ਅਹ, ਜਿਵੇਂ ਇਹ ਮੈਡਮ ਜੌਬ ਕਰਦੇ ਆ, ਤੁਸੀਂ ਵੀ ਜੌਬ ਕਰ ਸਕਦੇ ਹੋ। ਇਹ ਥੋੜੀ ਹੈ ਮਤਲਬ ਜੇ ਤੁਸੀਂ ਅਹ, ਅਹ, ਕੀ ਹੈ ਕੰਮ ਹੈ ਨਹੀਂ ਤਾਂ ਚੋਰੀ ਮਾਰੋ, ਡਾਕੇ ਕਰੋ, ਠੀਕ ਹੈ। ਜਿਨ੍ਹਾਂ ਦੀ ਤੁਸੀਂ ਰੋਟੀ ਖਾਂਦੇ ਹੋ, ਉਹਨਾਂ ਦੇ ਉਹਨਾਂ ਨੂੰ ਤੁਸੀਂ ਅਹ, ਬੁੱਧੂ ਬਣਾਓ ਤੇ ਉਹਨਾਂ ਦੇ ਪੈਸੇ ਤੁਸੀਂ ਆਪਣੀ ਜੇਬਾਂ 'ਚ ਪਾਓ। ਇਹ ਕਿੱਥੇ ਲਿਖਿਆ?
ਇਹ ਤਾਂ ਇਸ ਚੋਰੀ ਜੀ ਇਸ ਵਾਰੀ ਮੈਂ ਤਾਂ ਕੀਤੀ ਸੀ ਕਿਉਂਕਿ ਮੈਂ ਤਿੰਨ ਚਾਰ ਵਾਰੀ ਪਹਿਲਾਂ ਵੀ ਚੱਕੇ ਸੀ ਪੈਸੇ ਤੇ ਇਹਨਾਂ ਨੂੰ ਕਦੇ ਪਤਾ ਨਹੀਂ ਲੱਗਿਆ।
ਹੂੰ
ਇਸ ਵਾਰੀ ਪੰਜਾਹ ਹਜ਼ਾਰ ਰੁਪਇਆ ਇਕੱਠਾ ਆਇਆ ਸੀ, ਮੈਂ ਤਾਂ ਕਰਕੇ ਚੱਕਿਆ ਸੀ ਕਿਉਂਕਿ ਮੈਨੂੰ
ਅੱਛਾ, ਨਹੀਂ ਇੱਕ ਪਾਸੇ ਤੁਸੀਂ ਕਹਿੰਦੇ ਵੀ ਪੰਜਾਹ ਹਜ਼ਾਰ ਰੁਪਈਆ ਮੈਂ ਤੋਂ ਚੱਕਿਆ ਹੈ, ਤੇ ਇੱਕ ਪਾਸੇ ਕਹਿੰਦੇ ਵੀ ਸੱਤਰ ਅੱਸੀ ਹਜ਼ਾਰ ਰੁਪਈਆ ਤਨਖਾਹ ਮਤਲਬ ਕੀ ਹੈ ਮੈਂ ਕਮਾਈ ਕਰਨੀ ਹੈ।
ਬਸ ਦੇਖੋ ਜੀ, ਪੈਸਾ ਹੈ ਨਾ ਕੋਈ ਵੀ ਹੈ ਜਿਹਦੇ ਮਰਜ਼ੀ ਕੋਲ ਕਿੰਨਾ ਵੀ ਹੋਵੇ, ਪੈਸੇ ਦੇ ਅੱਗੇ ਹਰ ਇੱਕ ਦੀ ਨੀਡ।
ਇਹ ਢਾਬੇ ਤੁਸੀਂ ਤਾਂ ਲੱਗੇ ਸੀ ਜਿਹੜੇ ਚਿੱਟਾ ਪੀਣ ਵਾਲੇ ਸੀ ਜਾਂ ਲੈਣ ਵਾਲੇ ਸੀ, ਉੱਥੋਂ ਲੈ ਕੇ
ਹਾਂਜੀ, ਉੱਥੋਂ ਵੀ ਲੈ ਜਾਂਦੇ ਸੀ, ਮੈਂ ਪੜਦੇ ਨਾਲ ਪਰੇ ਸਾਈਡ ਤੇ ਹੋ ਕੇ ਫੜਾ ਦਿੰਦੀ, ਫਿਰ ਪੁੱਛਦੇ ਵੀ ਹੁੰਦੇ ਸੀ ਅੰਕਲ ਇਹ ਕੌਣ ਨੇ।
ਆ ਤੁਹਾਨੂੰ ਅਸੀਂ ਤੁਹਾਨੂੰ ਅਸੀਂ ਕੋਈ ਜਗ੍ਹਾ ਦਿਖਾਉਂਦੇ ਆ ਜਿੱਥੇ ਮਤਲਬ ਕਿ ਚਿੱਟੇ ਦੀ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਮੁੰਡੇ ਸੀਗੇ ਜੀ ਇੱਥੋਂ ਚਿੱਟਾ ਲੈ ਕੇ ਜਾਂਦੇ ਸੀ ਇਹਨਾਂ ਤੋਂ, ਤੇ ਇਹ ਜਗ੍ਹਾ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਦਿਖਾਵਾਂਗੇ। ਆਹ ਦੇਖੋ, ਇਹ ਜਿਹੜੇ ਜਗ੍ਹਾ ਬਈ ਸੁਨਸਾਨ ਜਗ੍ਹਾ ਹੈ ਤੇ ਇੱਥੇ ਆ ਕੇ ਜੀ ਆ ਜਿਹੜੀ ਔਰਤ ਤੁਸੀਂ ਦੇਖ ਰਹੇ ਹੋ ਸਾਹਮਣੇ, ਤੇ ਇੱਥੇ ਆ ਕੇ ਇਹ ਚਿੱਟਾ ਮੁੰਡਿਆਂ ਨੂੰ ਚਿੱਟਾ ਵੇਚਦੀ ਸੀਗੀ ਤੇ ਮੁੰਡੇ ਖੇਤਾਂ ਵਿੱਚ ਜਾ ਕੇ ਚਿੱਟਾ ਇਹ ਵੇਚਦੇ। ਇੱਧਰ ਆ ਕੇ ਆ ਜੀ, ਠੀਕ ਹੈ ਜੀ। ਤਾਂ ਦੇਖੋ ਜੇ ਦੇਖਿਆ ਜਾਵੇ ਤਾਂ ਬਾਈ ਇਹ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਨੇ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ। ਅੱਗੇ ਆ ਜਾਓ ਬਾਈ, ਠੀਕ ਹੈ। ਤੇ ਪੰਜਾਬ ਪੁਲਿਸ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਜੇ ਪੰਜਾਬ ਪੁਲਿਸ ਵਾਲੇ ਸਾਹਮਣੇ ਖੜੀ ਹੋਈ ਹੈ, ਵੀ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਨਾ ਬੜਾ ਕਰੋ ਜੀ ਪੁੱਛ ਗਿੱਛ ਕੀ ਮਤਲਬ ਐਂ ਤਾਂ ਫਿਰ ਲੋੜ ਨਹੀਂ ਹੋਣਾ ਕੰਮ।
ਕੀ ਗੱਲ ਆ?
ਹਾਂਜੀ, ਕੋਈ ਨਾ ਜੀ, ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੇ ਨਹੀਂ ਕਰਦੀ।
ਕੀ ਕਰ ਮਾਫ ਨਹੀਂ ਤੈਨੂੰ ਕਰਦੇ ਹੁਣ। ਨਹੀਂ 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 ਨਹੀਂ, ਥਾਣੇ ਤੈਨੂੰ ਜਾਣਾ ਪਊਗਾ।
ਮੈਨੂੰ ਥਾਣੇ 'ਚ ਨਾ ਲੈ ਕੇ ਜਾਇਓ।
ਚਲੋ ਆਜੋ।
ਜਨਾਨੀਆਂ ਤਾਂ ਹੋਰ ਵੀ ਕੰਮ ਕਰਦੀਆਂ ਨੇ, ਉਹ ਵੀ ਬਦਨਾਮ ਹੁੰਦੀਆਂ ਨੇ ਫਿਰ ਤੇਰੇ ਪਿੱਛੇ।
ਮੈਂ ਮੈਂ ਅੱਗੇ ਤੋਂ ਨਹੀਂ ਕਰਦੀ ਜੀ।
ਤੇਰੀ ਘਰ ਤੁਸੀਂ ਬੇੜਾ ਗਰਕ ਕਰਤਾ ਤੁ- ਤੁਹਾਡੇ ਲੋਕਾਂ ਨੇ ਇਹੋ ਜਿਹੇ ਨੇ ਪੰਜਾਬ ਦਾ।
ਮੰਨਦੇ ਹਾਂ ਜੀ ਬੇੜਾ ਗਰਕ ਕਰਤਾ, ਪਰ ਇਹਦੇ ਵਿੱਚ ਮੇਰੇ ਕੱਲੀ ਦੇ ਵੀ ਨਹੀਂ ਸਾਰੇ ਹੈਗਾ ਨਾ।
ਚਲੋ ਥਾਣੇ ਲੈ ਕੇ ਚੱਲੋ।
ਰਹਿਣ ਦਿਓ ਜੀ, ਮੈਨੂੰ ਥਾਣੇ ਤੇ
ਨਹੀਂ ਨਹੀਂ, ਤੂੰ ਥਾਣੇ ਆ, ਇੱਧਰ ਆ।
ਚੱਲ ਚੱਲ।
ਜਨਾਬ ਇੱਕ ਵਾਰ, ਇੱਕ ਵਾਰ ਜਨਾਬ,
ਮੈਂ ਇੱਥੇ ਗੱਲ ਕਰ ਲਊ ਜੀ ਜਿਹੜੀ ਕਰਨੀ।
ਠੀਕ ਹੈ। ਇੱਕ ਵਾਰ ਮੜੀ ਇਹਦੀ ਵੀਡੀਓ ਬਣਾਓ ਜੀ, ਸਾਰਾ ਇਹ ਨਾਂ ਨਹੀਂ ਦੱਸ ਰਹੀ, ਨਾਂ ਤਾਂ
ਵੀਡੀਓ
ਨਾ ਜੀ, ਮੇਰੇ ਵੀਡੀਓ ਨਾ ਬਣਾਇਓ।
ਵੀਡੀਓ ਬਣਾ ਦੇ।
ਨਹੀਂ ਨਹੀਂ ਵੀਡੀਓ ਬਣਾਓ, ਵੀਡੀਓ ਨਾ ਬੋਲੋ, ਸਾਰਾ ਕੁਝ ਦੱਸੋ ਕੀ ਕੀ ਹੈ।
ਨਾ ਦੱਸ ਓਏ, ਨਾ ਦੱਸੋ।
ਬੋਲੋ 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 ਬੋਲੋ
ਨਹੀਂ ਜੀ, ਮੇਰਾ ਨਾਂ
ਬੋਲ, ਬੋਲ ਨਾ ਦੱਸ।
ਬੋਲੋ ਬੋਲੋ।
ਮੇਰਾ ਨਾਂ ਜਾਣ ਕੇ ਕੀ ਕਰਨਾ ਜੀ ਤੁਸੀਂ? ਹੁਣ ਤੁਸੀਂ ਥਾਣੇ ਲੈ ਕੇ ਜਾ ਰਹੇ ਹੋ, ਮੈਂ ਉੱਥੇ ਹੀ ਦੱਸ ਦੂੰਗੀ।
ਨਹੀਂ ਨਹੀਂ, ਨਾ
ਨਹੀਂ ਇੱਥੇ ਦੱਸੋ ਨਾਂ ਕੀ ਹੈ।
ਨਹੀਂ ਨਹੀਂ, ਦੱਸ ਨਾ ਦੱਸ।
ਮੇਰਾ ਨਾਂ ਤਾਂ ਜੀ ਕੈਲੋ
ਕਿੰਨਾ ਚਿਰ ਹੋ ਗਿਆ ਕੰਮ ਕਰਦੀ ਨੂੰ?
ਹੋ ਗਏ ਜੀ ਮੈਨੂੰ ਚਾਰ ਪੰਜ ਸਾਲ।
ਚਾਰ ਪੰਜ ਸਾਲ।
ਹਾਂਜੀ।
ਤੈਨੂੰ ਸ਼ਰਮ ਨਹੀਂ ਆਉਂਦੀ ਸੀ ਇਹ ਕੰਮ ਕਰਦੀ ਹੈ?
ਸ਼ਰਮ ਤਾਂ ਜੀ ਆਉਂਦੀ ਹੈ, ਹੁਣ ਕਰੀਏ ਵੀ ਕੀ ਜੀ, ਹੋਰ ਕੋਈ ਕੰਮ ਹੀ ਹੈ ਨਹੀਂ ਕਰਨ ਨੂੰ, ਮੈਂ ਕਰਾਂ ਵੀ ਕੀ?
ਅੱਛਾ, ਕੋਈ ਨਹੀਂ, ਹੁਣ ਤੈਨੂੰ ਪੁ- ਪੁਲਿਸ ਵਾਲੇ ਦੱਸਣਗੇ ਨਾ ਵੀ ਕੀ- ਕੀ ਕੰਮ ਕਰਨਾ, ਕੋਈ ਚੱਕਰ ਨਹੀਂ।
ਤਿੰਨ ਬੱਚੇ ਨੇ।
ਆਇਆ ਦੱਸਦੇ ਆ ਤੈਨੂੰ।
ਹਾਂ,
ਨਾ ਜੀ, ਮੈਂ ਇੱਥੇ ਹੀ ਨਿਬੇੜ ਲਓ ਜੀ ਗੱਲ ਕਰ।
ਨਹੀਂ ਨਹੀਂ, ਨਿਬੜਨਾ ਨਿਬੜਾ ਥਾਣੇ ਨਿਬੜੂਗਾ।
ਨਹੀਂ ਨਾ ਕੀ ਕੀ ਨਿਬੇੜੇਂਗੇ ਇੱਥੇ ਤੂੰ?
ਹਾਂਜੀ, ਤੁਸੀਂ ਦੋਨੇ ਹੀ ਹੋਗੇ, ਤੁਸੀਂ, ਮੈਂ ਤੁਹਾਨੂੰ ਪੈਸੇ ਪੂਸੇ ਦੇ ਦੂੰਗੀ।
ਕੀ ਕੀ ਨਿਬੇੜੇਂਗੇ ਇਹਦੇ ਨਾਲ?
ਅਸਾ
ਇਹ ਮਾਰਦਾ ਕਿਸੇ ਚੀਜ਼ ਯਾਰ, ਮਾ- ਮਾਰਦਾ ਕਿਸੇ ਚੀਜ਼, ਮਾਰ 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 ਪਾਪਾ ਨੇ ਨੂੰ।
ਹਾਂ, ਮਾਰੋ ਨਾ ਜੀ।
ਨਹੀਂ
ਚਲੋ ਯਾਰ ਥਾਣੇ।
ਆ
ਨਹੀਂ, ਇੱਕ ਮਿੰਟ, ਤੂੰ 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 ਇਹਨਾਂ ਨੂੰ
ਤੂੰ ਰਿਸ਼ਵਤ ਰਿਸ਼ਵਤ ਦਿੰਦੀ ਹੈ ਪੁਲਿਸ ਨੂੰ?
ਮੈਂ
ਮਾਰ ਬਾਈ ਯਾਰ, ਤੂੰ- ਮਾਰੋ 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 ਜੀ, ਮਾਰੋ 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 ਮਾਰੋ, ਠੀਕ ਹੈ।
ਮਾਰ ਆਏ।
ਚਲੋ।
ਇਹ ਇਹ ਗੁ- ਇਹ ਇਹ ਜਿਹੜੀਆਂ ਕ- ਕਰਤੂਤਾਂ ਨੇ ਤੇਰੀਆਂ, ਬਚ ਕੇ ਰਹਿ ਤੂੰ, ਇਹਨਾਂ ਕੰਮਾਂ 'ਚ ਰੱਖਿਆ ਡ- ਡੱਕਾ ਨਹੀਂ, ਠੀਕ ਹੈ ਨਾ? ਤੂੰ ਇਹਨਾਂ ਨੂੰ ਉਹ ਕਰਦੀ ਹੈ, ਇਹਨਾਂ ਨੂੰ ਚਾਹੇਂਗੀ ਤੂੰ
ਫਿਰ
ਮੈਂ ਤਾਂ ਜੀ ਤਾਂ ਕਹਿੰਦੀ ਸੀ ਵੀ ਚਲੋ ਤੁਸੀਂ ਦੋਨੇ ਤੁਹਾਡਾ ਇੱਥੇ ਹੀ ਚਾਹ ਪਾਣੀ ਕਰ ਦਿੰਨੀ ਆ ਮੈਂ।
ਨਹੀਂ ਨਹੀਂ, ਸਾਨੂੰ ਚਾਹ ਪਾਣੀ।
ਕਿ ਚਾਹ ਪਾਣੀ ਕਰ ਮੈਂ ਬਣਾ ਕਰੋ ਜੀ।
ਅੱਛਾ,
ਐਂ ਕਰੋ, ਆਹ ਆਪਣੇ ਬੰਦੇ ਨੂੰ ਡਰਾ।
ਠੀਕ ਹੈ।
ਲਓ ਵੀ ਦੋਸਤੋ ਜੀ, ਅਸੀਂ ਵੀਡੀਓ ਬਣਾਈ ਹੈ ਜੀ, ਬਣਾਈ ਹੈ ਅਸੀਂ ਮੈਸੇਜ ਦੇਣ ਲਈ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਲਈ। ਇਹ ਸਾਡਾ ਕਿੰਦਾ ਭਰਾ ਹੈ, ਇਹਨੇ ਪੁਲਿਸ ਦਾ ਆਰਟਿਸਟ ਦਾ ਇੱਕ ਕਰੈਕਟਰ ਕੀਤਾ ਹੈ। ਇਹ ਸਾਡੀ ਭੈਣ ਦਾ ਕੀ ਨਾਂ ਹੈ? ਪ੍ਰੀਤ। ਪ੍ਰੀਤ, ਇਹ ਕੁੜੀ ਦਾ ਕੀ ਨਾਂ ਹੈ?
ਕਰਮਜੀਤ।
ਕਰਮਜੀਤ।
ਹਾਂਜੀ।
ਹਾਂ ਬਾਈ, ਦੱਸੋ ਇਹ ਆਪਾਂ ਜਿਹੜੀ ਫਿਲਮ ਬਣਾਈ ਹੈ ਕਾਹਦੇ ਲਈ ਬਣਾਈ ਹੈ ਜੀ?
ਇਹ ਜੀ ਚਿੱਟੇ ਵਾਸਤੇ।
ਚਿੱਟੇ ਵਾਸਤੇ।
ਹਾਂ, ਜਿਹੜੇ ਲੋਕ ਕਹਿ ਰਹੇ ਆ ਵੀ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਕੋਠੀਆਂ ਢਾਹ ਰਹੀ ਹੈ, ਸਾਡੇ ਨਾਲ ਧੱਕਾ ਕਰ ਰਹੀ ਹੈ, ਧੱਕਾ ਨਹੀਂ ਕਰ ਰਹੀ ਬਾਈ ਜੀ, ਧੱਕਾ ਤੁਸੀਂ ਕਰ ਰਹੇ ਹੋ ਜਿੰਨਾ।
ਹਾਂ, ਸਹੀ ਹੈ ਜੀ, ਉਹ ਧੱਕੇ ਵਾਲੀ ਉਹਦੇ ਚ ਕੋਈ ਗੱਲ ਨਹੀਂ, ਜਿਹੜੇ ਕਿ ਵੇਚਦੇ ਨੇ ਨਾਲ ਤਾਂ ਕਹਿੰਦੇ ਨੇ ਸਾਡੇ ਕੋਲ ਕੁਛ ਹੈ ਨਹੀਂ, ਨਾਲੇ ਘਰ ਢਾਹ ਰਹੇ ਨੇ ਤਾਂ ਉਹ ਉਲਟਾ ਆਪਦੇ ਆਪ ਤੇ ਕਾਰਵਾਈਆਂ ਕਰਦੇ ਨੇ, ਅਸੀਂ ਮਰਾਂਗੇ, ਐਂ ਕਰਾਂਗੇ, ਬਾਹ ਕਰਾਂਗੇ, ਸਾਡੇ ਘਰ ਨਾ ਢਾਇਓ।
ਹਾਂ, ਤੇ ਤੁਸੀਂ ਨਾ ਪਹਿਲੇ ਇਹੋ ਜਿਹੇ ਕੰਮ ਨਾ ਕਰੋ ਹਨਾ।
ਹਾਂ,
ਜਿਹੜੀ ਬਾਈ ਪੰਜਾਬ ਸਰਕਾਰ ਹੈ, ਪ੍ਰਸ਼ਾਸਨ ਹੈ, ਬਹੁਤ ਚੰਗੇ ਹੈ ਜੀ। ਇਹ ਕਹਿੰਦੇ ਬਾਈ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਲਈ, ਪ੍ਰਸ਼ਾਸਨ ਲਈ?
ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਹੁਣ, ਜਿਵੇਂ ਸਹੀ ਉਹ ਮੰਨ ਲਓ ਘਰ ਢਾਹ ਰਹੀ ਹੈ, ਸਹੀ ਸਹੀ ਕਰਕੇ ਢਾਹ ਰਹੀ ਹੈ।
ਜੇ ਬਾਈ ਘੱਟ ਆਵਾਂਗੇ ਜਾਂ ਚਿੱਟਾ ਜਿਹੜਾ ਲੋਕ ਵੇਚਦੇ ਆ, ਫਿਰ ਉਹਨਾਂ ਨੂੰ ਕੰਨ ਹੋਣਗੇ ਜੀ, ਅੱਖਾਂ ਖੁੱਲਣਗੀਆਂ ਵੀ ਆਪਾਂ ਗਲਤ ਕੰਮ ਕੰਮ ਕਦਮ ਕਰ ਰਹੇ।
ਖੋਲਣਗਾ
ਤਾਂ ਜਾ ਕੇ ਬੰਦ ਕਰਨਗੇ ਜੀ
ਹਾਂ
ਤਾਂ ਕਰਕੇ ਬੰਦ ਕਰਨਗੇ।
ਵੇਚਣਾ।
ਹਾਂ ਕਰਮਜੀਤ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਬੋਲਣਾ ਚਾਹੁੰਦੀ ਹਾਂ, ਬਹੁਤ ਵਧੀਆ।
ਉਪਰਾਲਾ ਕਰ ਰਹੇ ਆ ਜੋ ਵੀ ਕਰ ਰਹੀ ਹੈ ਪੰਜਾਬ ਸਰਕਾਰ, ਪੰਜਾਬ ਪੁਲਿਸ।
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।